ਹਾਂਜੀ, ਕੈਮਰਿਕ ਕਾਟਨ ਦੀ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ। Bottom 2.5 metre fancy thread work ਹੋਇਆ ਬਾਟਮ ਤੇ, 2.25 ਮੀਟਰ ਦਾ ਮਸਲੀਨ ਕੋਟਾ ਦਾ ਟਾਈ ਐਂਡ ਡਾਈ ਦੁਪੱਟਾ ਰਹੂਗਾ। ਪ੍ਰਾਈਸ ਇਹਨਾਂ ਸੂਟਾਂ ਦਾ 670 ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਦੇ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ। ਦੁਪੱਟਾ ਸੂਟ ਰਹਿਣਗੇ, cotton shirt, cotton bottom, cotton dupatta। Price ਇਹਨਾਂ ਸੂਟਾਂ ਦਾ 600 ਫ੍ਰੀ ਸ਼ਿਪਿੰਗ ਦੇ ਨਾਲ। ਆਰਡਰ ਦੇ ਸਕਦੇ ਹੋ। ਨੈਕਸਟ ਆਪਣੇ ਕੋਲ ਹੈਵੀ ਇੰਬਰੋਇਡਰੀ punjabi suit georgette ਰਹੇਗਾ। ਫਰੰਟ ਐਂਡ ਬੈਕ ਇੰਬਰੋਇਡਰੀ ਰਹੇਗੀ। 2.5 metre all over embroidery shirt ਰਹੇਗੀ, 2.5 metre all over embroidery bottom। Georgette ਦੇ ਦੁਪੱਟੇ ਤੇ ਵੀ ਇੰਬਰੋਇਡਰੀ ਆ। ਪ੍ਰਾਈਸ ਇਹਨਾਂ ਸੂਟਾਂ ਦਾ 1499 ਫ੍ਰੀ ਸ਼ਿਪਿੰਗ ਦੇ ਨਾਲ। ਪਾਰਟੀ ਵੇਅਰ ਸੂਟ ਨੇ। ਨੈਕਸਟ ਆਪਣੇ ਕੋਲ ਜਾਰਜਟ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ। Bottom 2.5 metre muslin cotton thread work ਹੋਇਆ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 420 ਫ੍ਰੀ ਸ਼ਿਪਿੰਗ ਦੇ ਨਾਲ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਹੁੰਦਾ, ਜਲਦੀ ਜਲਦੀ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਨੈਕਸਟ ਕੈਮਰਿਕ ਕਾਟਨ 3.5 ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਇੰਬਰੋਇਡਰੀ ਹੋਈ ਹੈ ਘੇਰੇ ਤੇ ਔਰ ਸਲੀਵਸ ਤੇ। ਪ੍ਰਾਈਸ ਇਹਨਾਂ ਸੂਟਾਂ ਦਾ 699 ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਦੇ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ ਜਾਰਜਟ ਦੀ 2.5 ਮੀਟਰ ਸ਼ਰਟ ਰਹੇਗੀ, ਵਿਦ ਮਸਲੀਨ ਬਾਟਮ ਰਹੇਗੀ, ਇੰਬਰੋਇਡਰੀ ਹੋਈ ਹੈ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ 499 ਫ੍ਰੀ ਸ਼ਿਪਿੰਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।